ਪਿਆਰੇ ਸਾਥੀਓ ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਅੱਜ ਬਹੁਤ ਹੀ ਵਧੀਆ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ ਚਾਨ ਦਾ ਬੁੱਢਾ ਜਾਪਾਨੀ ਲੋਕ ਕਹਾਣੀ ਕਹਿੰਦੇ ਸਦੀਆਂ ਪਹਿਲਾਂ ਦੀ ਗੱਲ ਹੈ ਕਿ ਜਾਪਾਨ ਵਿੱਚ ਕਿਸੇ ਜਗ੍ਹਾ ਲੂੰਬੜ ਬਾਂਦਰ ਅਤੇ ਖਰਗੋਸ਼ ਰਹਿੰਦੇ ਸਨ ਉਹਨਾਂ ਦੀ ਆਪਸ ਵਿੱਚ ਬਹੁਤ ਗਹਿਰੀ ਦੋਸਤੀ ਸੀ ਜੇਕਰ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਖਾਂ ਨੂੰ ਕੁਝ ਨੂੰ ਮਿਲਦਾ ਤਾਂ ਬਾਕੀ ਦੋਸਤ ਨੂੰ ਖਾਣ ਲਈ ਕੁਝ ਲਿਆ ਕੇ ਦਿਆ ਕਰ ਦਿੱਤ ਹਨ ਇਸ ਤਰ੍ਹਾਂ ਉਹ ਖੁਸ਼ੀਆਂ ਭਰੀ ਜ਼ਿੰਦਗੀ ਬਸਰ ਕਰ ਰਹੇ ਸਨ ਇੱਕ ਦਿਨ ਚੰਨ ਤੇ ਰਹਿਣ ਵਾਲੇ ਬੁੱਢੇ ਨੇ ਜ਼ਮੀਨ ਵੱਲ ਵੇਖਿਆ ਉਸ ਨੇ ਸ਼ਹਿਰ ਪਿੰਡ ਪਹਾੜ ਅਤੇ ਜੰਗਲ ਵੇਖੇ ਜਦੋਂ ਉਸ ਦੀ ਨਜ਼ਰ ਇਹਨਾਂ ਤਿੰਨਾਂ ਦੇ ਉੱਤੇ ਪਈ ਤਾਂ ਬਹੁਤ ਖੁਸ਼ ਹੋਇਆ ਅਤੇ ਦਿਲ ਦੀ ਦਿਲ ਵਿੱਚ ਕਹਿਣ ਲੱਗਾ ਕਿੰਨੇ ਚੰਗੇ ਹਨ ਉਹ ਜੋ ਪਿਆਰ ਤੇ ਮੁਹੱਬਤ ਨਾਲ ਜ਼ਿੰਦਗੀ ਗੁਜ਼ਾਰਦੇ ਹਨ ਇਹ ਤੈਨੂੰ ਬਹੁਤ ਡੂੰਗੇ ਦੋਸਤ ਹਨ ਪਰ ਵੇਖਿਆ ਜਾਵੇ ਕਿ ਇਹਨਾਂ ਵਿੱਚ ਸਭ ਤੋਂ ਰਹਿਮਦਿਲ ਕੌਣ ਹੈ ਉਹਨਾਂ ਦਾ ਇਮਤਿਹਾਨ ਲੈਣਾ ਚਾਹੀਦਾ ਹੈ ਇਹ ਸੋਚ ਕੇ ਦੂਜੇ ਦਿਨ ਇੱਕ ਫਕੀਰ ਦੇ ਪੀਸ ਦੇ ਵਿੱਚ ਉਸ ਜਗ੍ਹਾ ਪੁੱਜ ਗਿਆ ਜਿੱਥੇ ਬਾਂਦਰ ਲੂੰਬੜ ਅਤੇ ਖਰਗੋਸ਼ ਰਹਿੰਦੇ ਸਨ ਉਸਨੇ ਕਿਹਾ ਮੈਂ ਤਿੰਨ ਦਿਨ ਤੋਂ ਭੁੱਖਾ ਹਾਂ ਰੱਬ ਦੇ ਵਾਸਤੇ ਮੈਨੂੰ ਕੁਝ ਖਾਣ ਨੂੰ ਦੇ ਦਿਓ ਬਾਬਾ ਤੁਸੀਂ ਇੱਥੇ ਬੈਠੋ ਅਸੀਂ ਤੁਹਾਡੇ ਲਈ ਖਾਣ ਦਾ ਇੰਤਜ਼ਾਮ ਕਰਦੇ ਹਾਂ ਖਰਗੋਸ਼ ਬਾਂਦਰ ਤੇ ਲੂੰਬੜ ਇਕੱਠੇ ਬੋਲੇ ਥੋੜੀ دیر ਦੇ ਬਾਅਦ ਬਾਂਦਰ ਬਹੁਤ ਸਾਰੇ ਫਲ ਤੇ ਲੂੰਬੜੇ ਇੱਕ ਵੱਡੀ ਮੱਛੀ ਫੜ ਲਿਆ ਪਰ ਖਰਗੋਸ਼ ਨੂੰ ਉਹੀ ਕੋਈ ਚੀਜ਼ ਨਾ ਮਿਲੀ ਉਹ ਚੰਨ ਦੇ ਬੁੱਢੇ ਦੇ ਖਾਣ ਦੇ ਲਈ ਨਾਲ ਆ ਸਕਿਆ ਖਰਗੋਸ਼ ਨੇ ਬਾਂਦਰ ਨੂੰ ਕਿਹਾ ਬਾਂਦਰ ਭਾਈ ਮੇਰੇ ਲਈ ਕੁਝ ਲੱਕੜੀਆਂ ਤਾਂ ਇਕੱਠੀਆਂ ਕਰੋ ਬਾਂਦਰ ਬਹੁਤ ਸਾਰੀਆਂ ਲੱਕੜੀਆਂ ਲੈ ਆਇਆ ਫਿਰ ਉਸਨੇ ਲੂੰਬੜ ਨੂੰ ਕਿਹਾ ਭਾਈ ਤੁਸੀਂ ਇਹਨਾਂ ਨੂੰ ਅੱਗ ਲਗਾ ਦਿਓ ਲੂੰਬੜ ਨੇ ਲੱਕੜੀਆਂ ਨੂੰ ਆਗ ਲਗਾ ਦਿੱਤੀ। ਖਰਗੋਸ਼ ਨੇ ਰੋਂਦੇ ਹੋਏ ਚੰਨ ਦੇ ਬੁੱਢੇ ਨੂੰ ਕਿਹਾ ਫਕੀਰ ਬਾਬਾ ਮੈਂ ਤੁਹਾਡੇ ਅੱਗੇ ਬਹੁਤ ਸ਼ਰਮਿੰਦਾ ਹਾਂ। ਬਾਂਦਰ ਅਤੇ ਲੂੰਬੜ ਤੁਹਾਡੇ ਲਈ ਕੁਝ ਨਾ ਕੁਝ ਲਿਆਏ ਹਨ ਪਰ ਮੈਂ ਤੁਹਾਡੇ ਲਈ ਕੁਝ ਨਹੀਂ ਲਿਆ ਸਕਿਆ। ਇਸ ਲਈ ਮੈਂ ਆਪਣੇ ਆਪ ਨੂੰ ਅਗਨੀ ਦੇ ਹਵਾਲੇ ਕਰ ਰਿਹਾ ਹਾਂ। ਜਦੋਂ ਖੂਬ ਪੱਕ ਜਾਵਾਂ ਤਾਂ ਕੱਢ ਕੇ ਖਾ ਲੈਣਾ। ਇਹ ਕਹਿ ਕੇ ਖਰਗੋਸ਼ ਅਗਵਲ ਭੱਜਿਆ। ਪਰ ਚੰਨ ਨੇ ਬੁੱਢੇ ਨੇ ਉਸ ਨੂੰ ਫੜ ਲਿਆ ਅਤੇ ਤਿੰਨਾਂ ਨੂੰ ਕਹਿਣ ਲੱਗਿਆ ਪਿਆਰੇ ਦੋਸਤੋ ਮੈਂ ਤੁਹਾਡਾ ਇਮਤਿਹਾਨ ਲੈਣ ਆਇਆ ਸੀ ਮੈਨੂੰ ਖੁਸ਼ੀ ਹੋਈ ਕਿ ਤੁਸੀਂ ਤਿੰਨੋਂ ਇਮਤਿਹਾਨ ਦੇ ਵਿੱਚ ਕਾਮਯਾਬ ਹੋ ਗਏ ਹੋ ਪਰ ਤੁਹਾਡੇ ਵਿੱਚ ਸਭ ਤੋਂ ਜ਼ਿਆਦਾ ਰਹਿਮਦਿਲ ਨਿੱਕਾ ਖਰਗੋਸ਼ ਨਿਕਲਿਆ ਇਸ ਲਈ ਮੈਂ ਉਸ ਨੂੰ ਆਪਣੇ ਨਾਲ ਚੰਨ ਉੱਤੇ ਲੈ ਜਾਂਦਾ ਹਾਂ ਇਹ ਕਹਿ ਕੇ ਬੁੱਢਾ ਖਰਗੋਸ਼ ਨੂੰ ਚੰਨ ਉੱਤੇ ਲੈ ਗਿਆ ਜੇਕਰ ਅੱਜ ਵੀ ਤੁਸੀਂ ਚਮਕਦੇ ਚੰਨ ਨੂੰ ਗੌਰ ਦੇ ਨਾਲ ਵੇਖੋਗੇ ਤਾਂ ਤੁਹਾਨੂੰ ਇੱਕ ਖਰਗੋਸ਼ ਨਜ਼ਰ ਆਵੇਗਾ ਜੋ ਸਦੀਆਂ ਪਹਿਲਾਂ ਚੰਨ ਦੇ ਬੁੱਢੇ ਦੇ ਨਾਲ ਗਿਆ ਸੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਹੋਰ ਵੀ ਕਹਾਣੀਆਂ ਸੁਣੋ ਅਸਤੇ ਤੁਸੀਂ ਚੈਨਲ ਦੇ ਉੱਪਰ ਕਮੈਂਟ ਕਰੋ ਵੇਖੋ ਸੁਣੋ ਆ ਕੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੁਹਾਡਾ ਆਪਣਾ ਹਰਦੀਪ ਸਿੰਘ ਦਿਪਾਲ ਲੁਧਿਆਣਾ